ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਇੱਥੇ ਅੱਜ ਨਰੇਸ਼ ਕੁਮਾਰ Poultry farm ਦੇ ਖੜੇ ਆ, ਜਿੱਥੇ ਕਿ ਵੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਵੀ ਚੋਰ ਰੰਗੇ ਹੱਥੀ ਚੋਰੀ ਕਰਦੇ ਹੋਏ ਫੜੇ ਗਏ ਸਨ ਤੇ ਅੱਜ ਫੇਰ ਜਦੋਂ ਕੋਈ ਇੱਕ ਵਜੇ ਦਾ ਟਾਈਮ ਸੀਗਾ, ਸਾਨੂੰ ਫੋਨ ਆਇਆ ਤੇ ਉੱਥੇ ਚੌਂਕੀਦਾਰ ਨੇ ਸਰੇਆਮ ਉੱਥੇ ਦੇ- ਦੇਖਿਆ ਕਿ ਵੀ ਅੰਦਰ ਅ, ਪਿੱਛੋਂ ਅ, ਇਹਦੇ ਪਿਛਲੇ ਪਾਸੇ ਕਾਨਗੜ੍ਹ ਰੋਡ ਹੈ, ਕਾਨਗੜ੍ਹ ਰੋਡ ਦੇ ਪਿਛਲੇ ਪਾਸੋਂ ਚੋਰਾਂ ਨੇ, ਅ, ਜਿਹਦਾ ਨਾਮ ਇੱਕ ਜੱਜੀ ਤੇ ਦੂਜਾ ਨਾਮ ਆਪਣਾ ਸੰਜੇ ਦੱਸ ਰਿਹਾ ਹੈ, ਤੇ ਕੰਧ ਦੇ ਵਿੱਚ ਪਾੜ ਪਾ ਕੇ ਉਹਨਾਂ ਨੇ, ਅ, ਨਰੇਸ਼ ਕੁਮਾਰ ਨੇ ਦੱਸਿਆ ਕਿ ਵੀ ਜਿਹੜੇ ਉੱਥੇ ਦੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਬੈਠੇ ਹਨ ਤੇ ਉਹਨਾਂ ਦੱਸਿਆ ਕਿ ਵੀ ਜਿਹੜੀਆਂ ਅ, ਆਂਡਾ ਦੀ ਟਰੇ ਬਣਾਉਣ ਵਾਲੀਆਂ ਡਾਈਆਂ ਹੁੰਦੀਆਂ ਨੇ, ਢਾਈ ਤੋਂ ਤਿੰਨ ਲੱਖ ਰੁਪਏ ਕੀਮਤ ਹੈ, ਉਹ ਵੀ ਪਹਿਲਾਂ ਚੋਰੀ ਹੋ ਚੁੱਕੀਆਂ ਸਨ ਤੇ ਅੱਜ ਉਹਨਾਂ ਨੇ ਇੱਕ ਪਹਿਲਾਂ ਮੋਟਰ ਖੋਲ ਕੇ ਖੇਤਾਂ ਦੇ ਵਿੱਚ ਸਿੱਟਤੀ। ਇੱਥੇ ਆਹ ਦੱਸਣਾ ਬਣਦਾ ਹੈ ਕਿ ਵੀ SAMANA HULCHAL NEWS ਦੇ ਪਾਠਕਾਂ ਸਰੋਤਾਂ ਨੂੰ ਦੇਖਦੇ ਅ, ਅ, ਜਿਹੜੇ ਦੇਖਦੇ ਉਹਨਾਂ ਨੂੰ ਦੱਸਣਾ ਬਣਦਾ ਹੈ ਕਿ ਵੀ ਚੋਰ ਬੇਖੌਫ ਬੇਸ਼ਾਤਰ ਅ, ਸ਼ਾਤਰ ਚੋਰ ਨੇ ਜਿਹੜੇ ਵਾਰਦਾਤ ਨੂੰ ਸਰੇਆਮ ਚਿੱਟੇ ਦਿਨ ਦੇ ਵਿੱਚ ਅੰਜਾਮ ਦੇ ਰਹੇ ਨੇ। ਇਹਨਾਂ ਨੂੰ ਹੁਣ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਰਿਹਾ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੇ ਚੋਰ ਫੜੇ ਗਏ ਨੇ, ਇਹਨਾਂ ਨੇ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਇਹ ਤਾਂ ਹੁਣ ਕਾਰਵਾਈ ਤੋਂ ਬਾਅਦ ਹੀ ਪਤਾ ਲੱਗੇਗਾ। ਜਿਹੜੇ ਚਿੱਟੇ ਦਿਨ ਦੇ ਵਿੱਚ ਚੋਰ ਵਰਦਾ- ਅ, ਫੜੇ ਗਏ ਨੇ ਤੇ ਉਹਨਾਂ ਨੇ ਆਹ ਜਿਹੜਾ ਸਮਾਨ ਖੋਲ੍ਹਿਆ ਹੋਇਆ ਸੀ ਉਹ ਵੀ ਫੜਿਆ ਗਿਆ, ਡਾਈਆਂ, ਮੋਟਰਾਂ ਵਗੈਰਾ ਤੇ ਹੋਰ ਕਈ ਸਮਾਨ ਹੈ। ਤੇ ਅੱਗੇ ਹੁਣ ਦੇਖਦੇ ਹਾਂ ਪ੍ਰਸ਼ਾਸਨ ਕਿੰਨੀ ਕੁ ਕਾਰਵਾਈ ਕਰਦਾ ਤੇ ਕਿੰਨੀ ਕੁ ਚੋਰੀ ਦੀਆਂ ਵਾਰਦਾਤਾਂ ਠੱਲ ਪੈਂਦੀ ਹੈ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਭਰਾ ਜੀ, ਤੁਹਾਡਾ ਨਾਮ?
ਨਰੇਸ਼ ਕੁਮਾਰ।
ਨਰੇਸ਼ ਕੁਮਾਰ ਜੀ, ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਵੀ ਤੁਹਾਡੇ ਇੱਥੇ Poultry farm ਦੇ ਵਿੱਚ ਚੋਰ ਵੜੇ ਸੀਗੇ ਤੇ ਤ- ਪਤਾ ਲੱਗਿਆ ਸੀ ਕੋਈ ਸਮਾਨ ਅ, ਪਹਿਲਾਂ ਵੀ ਲੈ ਗਏ ਸੀਗੇ ਤੇ ਤੁਸੀਂ ਨੇ ਪਰਸੋਂ ਚੌਥੇ ਉਹ ਚੋਰ ਫੜ ਵੀ ਲਏ ਸੀਗੇ ਰੰਗੀ ਹੱਥੀਂ ਚੋਰੀ ਕਰਦੇ ਹੋਏ ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਉਹਨਾਂ ਨੂੰ ਸਪੁਰਦ ਕਰਤਾ ਸੀਗਾ। ਤੇ ਅੱਜ ਫੇਰ ਤੁਹਾਡੇ ਇੱਥੇ Poultry farm ਦੇ ਵਿੱਚ ਤੁਸੀਂ ਦੱਸਿਆ ਕਿ ਵੀ ਡਾਈਆਂ ਵੀ ਖੋਲੀਆਂ ਹੋਈਆਂ ਨੇ ਜਿਨ੍ਹਾਂ ਦੀ ਕੀਮਤ ਢਾਈ ਤੋਂ ਤਿੰਨ ਲੱਖ ਰੁਪਏ ਤੇ ਇੱਕ ਮੋਟਰ ਵੀ ਖੋਲੀ ਹੈ।
ਮੋਟਰ ਵੀ, ਸਟਾਰਟਰ ਵੀ, ਤਾਰ ਵੀ।
ਤੇ
ਤੇ ਅੱਜ ਫਿਰ ਮੋਟਰ ਖੋਲ ਰਹੇ ਸੀ। ਇਹ ਮੋਟਰ ਖੋਲ ਕੇ ਇਹਨਾਂ ਨੇ ਫੈਕਟਰੀ ਚੁੱਕ ਕੇ ਬਾਹਰ ਸੁੱਟੀ ਹੋਈ ਸੀ ਤੇ ਮੌਕੇ ਤੇ ਅਸੀਂ ਫੜ ਲਏ ਇਹਨਾਂ ਨੂੰ।
ਤੇ ਕਿ ਵੀ ਇਹ ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਇਹ ਫੜੇ ਨੇ ਇਹ ਚੋਰ?
ਇੱਕ ਵਜੇ ਦਾ ਜੀ।
ਇੱਕ ਵਜੇ ਦਾ ਟਾਈਮ ਸੀਗਾ, ਯਾਨੀ ਚਿੱਟੇ ਦਿਨ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ।
ਹਾਂਜੀ। ਬਾਈ, ਪਾਣੀ ਪੂਣੀ ਪੀਣਾ?
ਹਾਂਜੀ ਸ਼ਰਮਾ ਜੀ, ਅੱਜ ਫੇਰ ਤੁਸੀਂ ਪਰਸੋਂ ਵੀ ਚੋਰ ਫੜਵਾਏ ਸੀਗੇ ਤੇ ਅੱਜ ਫੇਰ ਤੁਹਾਡੇ ਫਰੈਂਡ ਸਰਕਲ 'ਚ ਨੇ ਨਰੇਸ਼ ਕੁਮਾਰ ਜੀ, ਅ, ਸਮਾਜ ਸੇਵਕ ਤੇ Poultry farm ਦਾ ਬਿਜ਼ਨਸ ਕਰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਹਜੇ ਤਾਂ ਇਹਨਾਂ ਦਾ ਪਿਛਲਾ ਜਿਹੜਾ ਆਹ ਚੋਰੀ ਜਿਹੜੀ ਹੋਈ ਸੀ, ਕੁਛ ਦਿਨ ਪਹਿਲੇ ਅਸੀਂ ਚੋਰ ਫੜ ਕੇ ਦਿੱਤੇ ਨੇ, ਅ, ਤੇ ਉਹਦੀ ਵੀ ਰਿਕਵਰੀ ਹਜੇ ਹੋਈ ਨਹੀਂ ਹੈ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਤੇ ਹੁਣ ਕੀ ਹੋਇਆ, ਹਜੇ ਅੱਜ ਸਵੇਰੇ ਅਸੀਂ ਰਿਪੋਰਟ ਲਿਖਾ ਕੇ ਆਏ ਕਿ ਫਿਰ ਦੁਬਾਰਾ ਚੋਰ ਚੋਰੀ ਕਰਕੇ ਪਾੜ ਪਾ ਕੇ ਫੈਕਟਰੀ ਦੇ ਵਿੱਚ ਆਂਡੇ ਦੀਆਂ ਟਰੇਆਂ ਬਣਦੀਆਂ ਸੀਗੀਆਂ, ਉਸ ਜਗ੍ਹਾ ਦੇ ਉੱਤੋਂ ਸਟਾਰਟਰ, ਤਾਰਾਂ ਤੇ ਮੋਟਰਾਂ ਜਿਹੜੀਆਂ ਹੈਵੀ ਸੀ, ਡਾਈਆਂ ਸੀਗੀਆਂ, ਉਹ ਇੰਨਾ ਮਤਲਬ ਸਮਾਨ ਚੁੱਕ ਕੇ ਲੈ ਗਏ। ਉਹਦੀ ਸਵੇਰੇ ਹਜੇ ਅਸੀਂ ਰਿਪੋਰਟ ਲਿਖਾ ਕੇ ਆਏ ਹਾਂ, ਆ ਕੇ ਹਜੇ ਅਸੀਂ ਬੈ- ਬੈਠੇ ਹਾਂ, ਸਾਰੇ ਸਲਾਹ ਕਰ ਰਹੇ ਹਾਂ। ਅਸੀਂ ਦੇਖਿਆ ਖਟ ਖਟ ਦੀਆਂ ਆਵਾਜ਼ਾਂ ਆ ਰਹੀਆਂ, ਫਿਰ ਦੁਬਾਰਾ ਮਤਲਬ ਇਹ ਵੀ ਕੋਈ ਮੇਰੇ ਖਿਆਲ ਕੋਈ ਅੰਦਰ ਹੈਗਾ ਵੜਿਆ ਹੋਇਆ।
ਜਦੋਂ ਅਸੀਂ ਮਤਲਬ ਅਸੀਂ ਪਿੱਛੋਂ ਦੀ ਘੇਰਾ ਪਾ ਕੇ ਦੇਖਿਆ ਜਿਸ ਜਗ੍ਹਾ ਤੇ ਪਾੜ ਪਿਆ ਹੋਇਆ ਸੀ, ਜਦੋਂ ਅਸੀਂ ਵੜੇ ਅੰਦਰ ਤੇ ਆਹ ਦੋਨੋਂ ਚੋਰ ਜਿਹੜੇ ਸੀ ਉੱਥੇ ਅ, ਅੰਦਰ ਜਿਹੜੇ ਅੰਦਰ ਫੜੇ ਗਏ ਮੌਕੇ ਦੇ ਉੱਤੇ।
ਯਾਨੀ ਚੋਰ ਇਹ ਰੰਗੇ ਹੱਥੀ ਫੜੇ ਨੇ ਤੁਸੀਂ,
ਹਾਂਜੀ, ਰੰਗੇ ਹੱਥੀਂ ਫੜੇ ਗਏ। ਨਾਲੇ ਇਹਨਾਂ ਨੇ ਜਿਹੜੀ ਮੋਟਰ ਖੋਲ ਕੇ ਖੇਤ ਤੇ ਸੁੱਟੀ ਹੋਈ ਹੈ, ਮਤਲਬ ਪਿੱਛੇ ਜਗ੍ਹਾ ਜਿਹੜੀ ਬਣੀ ਹੋਈ ਹੈ, ਉੱਥੇ ਮੋਟਰ ਵੀ ਪਈ ਹੈ ਮੌਜੂਦਾ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਆਹ ਵੀਡੀਓ ਦੇ ਵਿੱਚ ਹੀ। ਮਤਲਬ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਦਿਨ ਦਿਹਾੜੇ ਇਹਨਾਂ ਦੇ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਨੇ, ਪੁਲਿਸ ਪਾਰਟੀ ਦੀ ਬਿਲਕੁਲ ਪਰਵਾਹ ਨਹੀਂ ਕਰਦੀ, ਬਿਲਕੁਲ ਇਹ ਇਹ ਪੁਲਿਸ ਪਾਰਟੀ ਦੀ ਇੱਕ ਪਰਸੈਂਟ ਵੀ ਪਰਵਾਹ ਨਹੀਂ ਕਰਦੇ ਵੀ ਲੋਕ ਇਹ। ਠੀਕ ਹੈ, ਸਾਨੂੰ ਇਹਨਾਂ ਦੇ ਉੱਤੇ ਸਖਤੀ ਕਰਨੀ ਚਾਹੀਦੀ ਹੈ, ਐਸਾ ਕਾਨੂੰਨ ਹੋਣਾ ਚਾਹੀਦਾ ਵੀ ਇਹੋ ਜਿਹੇ ਬੰਦੇ ਜਲਦ ਤੋਂ ਜਲਦ ਜਿਹੜਾ ਹੈ ਬਾਹਰ ਨਾ ਆਉਣ ਤੇ ਅੰਦਰ ਹੀ ਰਹਿਣ। ਤੇ ਮੈਂ ਆਪਣੀ ਜਿਹੜੇ ਮੈਂ ਸਰਕਾਰ ਸੁੱਖ ਸ਼ਾਂਤੀ ਬਣਨ।
ਤਾਂ ਜੋ ਸ਼ਹਿਰ ਦੀ ਸੁੱਖ ਸ਼ਾਂਤੀ ਬਣੀ ਰਹੇ,
ਨਾਲੇ ਮੈਂ ਸਰਕਾਰ ਨੂੰ ਇਹ ਕਹਾਂਗਾ, ਜਿਹੜੇ ਪੁਲਿਸ ਦੀ ਜਿਹੜੀ ਵੀਆਈਪੀ ਡਿਊਟੀਆਂ ਲਾਉਂਦੇ ਹੋ, ਜਿਹਦੇ ਕਰਕੇ ਚੋਰ ਜਿਹੜੇ ਨੇ ਸਰਗਰਮ ਹੋਏ ਫਿਰਦੇ ਨੇ, ਪੁਲਿਸ ਜਿਹੜੀ ਹੈ ਵੀਆਈਪੀ ਡਿਊਟੀਆਂ ਭੁਗਤਾਉਂਦੀ ਫਿਰਦੀ ਹੈ ਮੌਜੂਦਾ ਸਰਕਾਰ ਦੀਆਂ, ਜੇ ਉਹਨਾਂ ਕੋਲ ਹੁਣ ਸਮਾਂ ਨਹੀਂ ਹੈ, ਹੁਣ ਕੀ ਕਰਨ ਉਹ ਵਿਚਾਰੇ?
ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਉੱਥੇ ਥਾਣੇ ਦੇ ਵਿੱਚ ਪੁਲਿਸ ਨਹੀਂ ਹੈ, ਇਹਨਾਂ ਕੋਲ ਮੋਟਰਸਾਈਕਲਾਂ ਦੇ ਵਿੱਚ ਤੇਲ ਨਹੀਂ ਹੈ। ਫਿਰ ਕਹੂੰਗਾ ਜੇ ਪੀਸੀਆਰ ਚਲਾਉਣ ਵਾਸਤੇ ਤੇਲ ਵੀ ਹੋਣੇ ਚਾਹੀਦੇ ਨੇ, ਇਹਨਾਂ ਕੋਲ ਤੇਲ ਨਹੀਂ, ਗੱਡੀਆਂ ਦੇ ਵਿੱਚ ਤੇਲ ਨਹੀਂ, ਵਿਚਾਰੇ ਕਿੱਥੋਂ ਚਲਾਉਣ, ਕਿੱਥੇ ਕਰਨ? ਪੰਜਾਬ ਪੁਲਿਸ ਦੀ ਹਾਲਾਤ ਬੱਤਰ ਬਣਾ ਦਿੱਤੇ ਗਏ ਨੇ ਮੌਜੂਦਾ ਸਰਕਾਰ ਨੇ, ਪਹਿਲੇ ਦੀਆਂ ਸਰਕਾਰਾਂ ਨੇ ਵੀ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਹਿਮਾਂਸ਼ੂ ਹੈ ਜੀ।
ਹਿਮਾਂਸ਼ੂ ਜੀ, ਅੱਜ ਤੁਹਾਡੀ ਇੱਥੇ Poultry farm ਦੇ ਵਿੱਚ ਵੀ ਜਿਵੇਂ ਚੋਰੀ ਹੋਈ ਹੈ, ਕਿਵੇਂ ਦੇਖਦੇ ਹੋ ਸ਼ਹਿਰ ਦੇ ਹਾਲਾਤਾਂ ਨੂੰ ਤੇ ਕੀ ਕਹਿਣਾ ਚਾਹੁੰਦੇ ਹੋ?
ਉਸ ਹਿਸਾਬ ਨਾਲ ਤਾਂ ਜੋ ਹਾਲਾਤ ਅੱਜ ਕੱਲ੍ਹ ਦੇਖ ਰਹੇ ਹਾਂ ਅਸੀਂ, ਉਸ ਹਿਸਾਬ ਨਾਲ ਸਾਨੂੰ ਲੱਗਣਾ ਆਪਣਾ ਰਹਿਣਾ ਵੀ ਔਖਾ ਹੋਇਆ ਪਿਆ ਸ਼ਹਿਰ 'ਚ। ਤਾਂ ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਰਾਤ ਨੂੰ ਗਸ਼ਤ ਵਧਾਉਣੀ ਚਾਹੀਦੀ ਹੈ ਦੂਰ ਦੂਰ ਤੱਕ, ਤਾਂ ਕਿ ਜੋ ਇਹ ਚੋਰ ਨੇ ਇਹਨਾਂ ਨੂੰ ਸਬਕ ਸਿੱਖ ਸਿੱਖਣ ਨੂੰ ਮਿਲੇ।
ਕਿ ਵੀ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਵੀ ਪ੍ਰਸ਼ਾਸਨ ਦੀ ਵੀ ਲਾਪਰਵਾਹੀ ਹੈ ਇਸ 'ਚ?
ਜੀ ਹਾਂਜੀ, ਬਿਲਕੁਲ ਹੈ ਜੀ ਇਸ ਵਿੱਚ।
ਆ ਦੇਖੋ, ਇਹ ਮੋਟਰਾਂ ਦੇ ਵਿੱਚੋਂ ਤਾਂਬਾ ਵਗੈਰਾ ਜਿਹੜਾ ਹੁੰਦਾ ਹੈ, ਉਹ ਵੀ ਲੈ ਗਏ। ਡਾਈਆਂ ਡਾਈਆਂ ਸੀ, ਡਾਈਆਂ ਚੱਕ ਕੇ ਲੈ ਗਏ। ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ, ਇਹਦੀਆਂ ਤਾਰਾਂ ਤੂਰਾਂ ਸਾਰੀਆਂ ਸੀ, ਆਹ ਲੈ ਗਏ ਪੱਟ ਕੇ ਸਾਰਾ। ਆਹ ਦੇਖੋ, ਕੋਈ ਤਾਰ ਤੂਰ ਹੈ ਨਹੀਂ ਹੁਣ, ਸਭ ਇੱਥੋਂ ਤਾਰਾਂ।
ਯਾਨੀ ਪਹਿਲਾਂ ਇਹਨਾਂ ਨੇ ਬਿਜਲੀ ਸਪਲਾਈ ਕੱਟ ਕੇ ਫਿਰ ਇਹਨਾਂ ਨੇ ਡਾਈਆਂ ਖੋਲੀਆਂ ਨੇ ਇਹਨਾਂ ਨੇ
ਹਾਂਜੀ ਹਾਂਜੀ ਆਹ ਦੇਖੋ, ਜਿਹੜੀਆਂ ਡਾਈਆਂ ਇੱਥੇ ਹੁੰਦੀਆਂ ਨੇ ਅੰਡੇ ਦੀਆਂ ਟਰੇ ਬਣਾਉਣ ਵਾਸਤੇ, ਉਹ ਤਕਰੀਬਨ ਢਾਈ ਤਿੰਨ ਲੱਖ ਰੁਪਏ ਦਾ ਸਮਾਨ ਸੀਗਾ, ਉਹ ਸਾਰੇ ਦਾ ਸਾਰਾ ਚੁੱਕ ਲਿਆ।
ਟਰੇ ਬਣਾਉਣ ਵਾਲੀਆਂ।
ਹਜੇ ਇਸ ਤੋਂ ਇਲਾਵਾ ਵੀ ਤੁਸੀਂ ਆਓ, ਕਿਵੇਂ ਪਾੜ ਪਾਇਆ ਇਹਨਾਂ ਨੇ, ਜਿਹੜਾ ਇਹਨਾਂ ਨੇ ਆਹ ਜਗ੍ਹਾ ਬਣਾਈ ਅੰਦਰ ਜਾਣ ਵਾਸਤੇ। ਆਹ ਦੇਖੋ,
ਤੁਸੀਂ ਦੇਖ ਸਕਦੇ ਹੋ ਨਰੇਸ਼ Poultry farm ਦੇ ਵਿੱਚ ਇਹ ਉਹ ਥਾਂ ਹੈ, ਆਪਣੇ ਪ੍ਰਵੀਨ ਸ਼ਰਮਾ ਜੀ ਦਿਖਾ ਰਹੇ ਨੇ। ਸ਼ਿਵ ਸੈਨਾ ਆਗੂ ਨੇ ਤੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਹਰ ਸਮੇਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਹ ਉਹ ਥਾਂ ਦਿਖਾ ਰਹੇ ਨੇ ਜਿੱਥੇ ਕਿ ਵੀ ਕੰਧ ਦੇ ਵਿੱਚੋਂ ਚੋਰਾਂ ਨੇ ਚਿੱਟੇ ਦਿਨ ਦੇ ਵਿੱਚ ਇੱਕ ਵਜੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਚੋਰਾਂ ਨੇ ਐਂਟਰੀ। ਆਹ ਦੇਖੋ,
ਇਹ ਉਹ ਥਾਂ ਹੈ ਨਰੇਸ਼ Poultry farm ਦੀ। ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਹਨ ਕਿ ਵੀ ਚਿੱਟੇ ਦਿਨ ਦੇ ਵਿੱਚ ਵੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਡਰਦੇ ਨਹੀਂ। ਇਹ ਹੈ ਉਹ ਥਾਂ ਜਿੱਥੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਹਾਂ,
ਇਹ ਉਹ ਆਂਡੇ ਦੀਆਂ ਟਰੇਆਂ ਬਣਾਉਣ ਵਾਲੇ ਡਾਈਆਂ ਵੀ ਜਿਹੜੀਆਂ ਨੇ ਕਿ ਵੀ ਚੋਰ ਖੋਲ ਕੇ ਲੈ ਗਏ ਸਨ ਤੇ ਇੱਥੋਂ ਬੜੇ ਸ਼ਾਤਰ ਚੋਰ ਨੇ ਜਿਨ੍ਹਾਂ ਨੇ ਬਿਜਲੀ ਸਪਲਾਈ ਕੱਟ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਇੱਕ ਭੱਜ ਗਿਆ, ਦੋ ਕਬਜ਼ੇ 'ਚ ਹੈ। ਪੁਲਿਸ ਆ ਗਈ ਹੈ, ਪੁਲਿਸ ਆ ਗਈ ਹੈ, ਦੋ ਕਬਜ਼ੇ 'ਚ ਨੇ ਸਾਡੇ।
ਦੂਜਾ ਤੇਰਾ ਕੀ ਨਾਮ ਓਏ?
ਮੇਰੇ ਜੱਜੀ।
ਹੈ?
ਜੱਜੀ।
ਜੱਜੀ। ਜੱਜੀ।
ਹੁਣ ਚੋਰ ਫੜੇ ਨੇ ਮਾੜਾ ਨਾ ਉੱਥੇ ਆ।
ਗੱਡੀ ਲਿਆਉਣੇ ਆ। ਨਹੀਂ ਖੋਲਣਾ ਨਹੀਂ। ਲਿਆਉਂਦੇ ਲਿਆਉਂਦੇ। ਇਹਦਾ ਜੂੜੇ ਵਾਲੇ ਨੂੰ ਬੰਨਿਆ ਹੋਇਆ ਹੈ। ਖੜਾ ਓਏ, ਖੜਾ ਖੜਾ। ਇਹਨਾਂ ਦੇ ਕੋਲ ਕੋਈ ਮੋਬਾਈਲ ਮੋਬਾਈਲ ਤਾਂ ਨਹੀਂ ਸੀ?
ਨਾ,
ਤੁਸੀਂ ਦੇਖ ਲਓ ਭਾਜੀ,
ਅਸੀਂ ਕੁਛ ਨਹੀਂ ਦੇਖਿਆ, ਜੇਬਾਂ ਵੇਖੀਆਂ ਇਹਨਾਂ ਨੇ।
ਤਲਾਸ਼ੀ ਲਓ।
ਬਿੱਲੇ ਬੁੱਲੇ ਮਾਰੇ ਵੜ ਗਿਆ ਜੀ, ਹੋਰ ਤਾਂ ਇਹ ਗਲਤੀ ਹੋ ਗਈ ਜੀ, ਹੁਣ ਨਹੀਂ ਆਣੀ।
ਉਹ ਪਹਿਲਾਂ ਚੋਰੀਆਂ ਕਿੰਨੀਆਂ ਕੁ ਕੀਤੀਆਂ ਨੇ ਤੁਹਾਨੇ?
ਜੀ ਕੋਈ ਚੋਰੀ ਨਹੀਂ ਕੀਤੀ, ਇਸ ਤਾਂ ਬਿੱਲੇ ਮਾਰੇ ਵੜਿਆ ਜੀ।
ਨਾਲੇ ਹੁਣ ਫੜੇ ਗਏ ਹੋ ਤੁਸੀਂ, ਮੋਟਰ ਖੋਲਦੇ ਪਏ ਸੀ, ਡਾਈਆਂ ਖੋਲ ਰਹੇ ਸੀਗੇ।
ਨਹੀਂ ਬਾਊ ਜੀ, ਕੋਈ ਸਮਾਨ ਨਹੀਂ ਸਾਡੇ ਲਵੇ।
ਫੈਕਟਰੀ ਦੇ।
ਨਹੀਂ, ਫਿਰ ਉੱਥੇ ਉਹ ਡਾਈਆਂ ਕਿਉਂ ਖੋਲੀਆਂ ਵੀ ਸੀ ਜਿੱਥੋਂ ਫੜਿਆ ਤੁਹਾਨੂੰ ਇਹਨਾਂ ਨੇ?
ਕੁਛ ਨਹੀਂ ਖੋਲੇ, ਤਾਂ ਬਿੱਲੇ ਮਾਰੇ ਵੜਿਆ, ਬਿੱਲਾ ਭੱਜ ਗਿਆ ਤਾਂ ਰੰਗੇ 'ਚ ਵੜ ਗਿਆ।
ਆਹ ਦੇਖੋ।
ਨਹੀਂ, ਬਿੱਲਾ ਖੋਲਦੇ ਖੋਲਦੇ ਫਿਰ ਡਾਈ ਫੜੀ ਹੈ।
ਇੱਕ ਮਿੰਟ, ਆਹ ਖੇਤਾਂ ਦੇ ਵਿੱਚੋਂ ਭੱਜ ਕੇ ਪਾੜ ਪਾਇਆ ਇਹਨਾਂ ਨੇ ਪਿੱਛੇ ਪਾੜ ਪਾ।
ਬਾਹਰ